ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੋ ਕਿ ਸਾਡੇ ਵੀਰ ਮਿਲੇ ਨੇ ਫੇਰ ਦੁਬਾਰਾ ਤੋਂ, ਸਾਡਾ ਵੱਡਾ ਵੀਰ ਧਰਮਾ ਜੀ। ਸਾਰਿਆਂ ਨੂੰ ਮੇਰੇ ਤਹਿ ਦਿਲੋਂ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਸਾਰੀ ਸਾਧ ਸੰਗਤ ਨੂੰ ਮੇਰੀ ਵੱਲੋਂ ਰਿਸਪੈਕਟ ਕਰਦੇ ਹਾਂ, ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਮੇਰੀ ਦਿਲੋਂ, ਮੇਰੇ ਭੈਣਾਂ ਮਾਤਾਵਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਕੋਟੀ ਕੋਟੀ ਪ੍ਰਣਾਮ।
ਜਿਵੇਂ ਸਰ ਭਾਦਸੋਂ ਦੀ ਕਮੇਟੀ ਦੇ ਵਿੱਚ ਜਿੱਤ ਹੋਈ ਆ ਆਮ ਆਦਮੀ ਪਾਰਟੀ ਦੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਜਿੱਤ ਹੋਈ ਆ ਇਹ ਸ਼ਹਿਰ ਵਾਸੀਆਂ ਦੀ ਜਿੱਤ ਹੋਈ ਆ ਜੀ, ਸਾਰੇ ਸ਼ਹਿਰ ਦੀ ਜਿੱਤ ਹੋਈ ਆ। ਸਾਫ਼ ਸੁਥਰੀ ਇਲੈਕਸ਼ਨ ਹੋਈ ਆ, ਜਿਹਦੇ ਵਿੱਚ ਕੋਈ ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੇ ਵੀ ਵਧੀਆ ਚਿਹਰੇ ਨੇ ਸ਼ਹਿਰ ਨੇ, ਉਹ ਮੂਹਰੇ ਲੈ ਕੇ ਆਉਂਦੇ ਨੇ ਜੀ।
ਜਿਵੇਂ ਸਰ ਆਜ਼ਾਦ ਉਮੀਦਵਾਰ ਵੀ ਤੁਹਾਨੂੰ ਮਦਦ ਦੇ ਕੇ ਗਏ ਨੇ ਵੀ ਉਹਨਾਂ ਦੇ ਘਰੇ MLA ਸਾਹਿਬ ਗਏ ਨੇ, ਬੜਾ ਮਾਨ ਸਨਮਾਨ ਮਿਲਿਆ, ਉਹਨੂੰ ਕਿਵੇਂ ਦੇਖਦੇ ਹੋ ਜੀ?
ਵੀਰ ਜੀ ਦੇਖੋ, MLA ਸਾਹਿਬ ਸਾਡੇ ਇੱਦਾਂ ਦੇ ਭਰਾ ਨੇ ਜੀ, ਗੁਰਦੇਵ ਸਿੰਘ ਦੇਵਮਾਨ MLA ਜੀ ਤੇ ਸਾਡੇ ਕਪਿਲ ਸਰ ਵਧੀਆ ਬੰਦੇ ਨੇ ਸਾਰੇ, ਤੇ ਮਤਲਬ ਕੰਮ ਕਰਨ ਵਾਲੇ ਬੰਦਿਆਂ ਨੂੰ ਹੀ ਮੂਹਰੇ ਲੈ ਕੇ ਜਾਂਦੇ ਨੇ ਜੀ ਉਹ।
ਜਿਵੇਂ ਸਰ ਆਪਣੇ ਭੁਪਿੰਦਰ ਸਿੰਘ ਭਿੰਦਾ ਜੀ ਜਿੱਤੇ ਨੇ 144 ਵੋਟਾਂ ਦੇ ਫਖਰਦਾਰ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਵੀਰ ਜੀ ਦੇਖੋ, ਜਿਹੜੀ ਉਹਨਾਂ ਦੀ ਜਿੱਤ ਹੋਈ ਆ ਇਮਾਨਦਾਰੀ ਵਾਲੀ ਜਿੱਤ ਆ ਜੀ, ਕੋਈ ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਇਨਸਾਨ ਨੂੰ ਨਾ ਜਦੋਂ ਕੋਈ ਵੀ ਇਨਸਾਨ ਅੱਗੇ ਵੱਧਦਾ, ਉਹਦੀ ਲੱਤਾਂ ਖਿੱਚਣ ਵਾਲੇ ਮਾੜੇ ਮੋਟੇ ਹੁੰਦੇ ਨੇ, ਕੋਈ ਐਦਾਂ ਦੀ ਉਹਨਾਂ 'ਚ ਕੋਈ ਗੱਲ ਨਹੀਂ। ਰਿਸਪੈਕਟ ਯੋਗ ਨੇ, ਭਰਾ ਨੇ ਸਾਡੇ, ਤਾਂ ਕੋਈ ਵੀ ਐਦਾਂ ਦੀ ਗੱਲ ਨਹੀਂ ਹੈਗੀ। ਭਰਾ ਨੇ ਸਾਡੇ, ਵਧੀਆ ਇਮਾਨਦਾਰੀ ਨਾਲ ਜਿੱਤ ਹੋਈ ਹੈ ਜੀ।
ਜਿਵੇਂ ਕਿ ਅਕਾਲੀ ਦਲ ਦੇ ਉਮੀਦਵਾਰ ਨੇ ਵੀ ਸਰ ਤੁਹਾਨੂੰ ਕਿਹਾ ਵੀ ਅਸੀਂ ਤੁਹਾਡੀ ਕਮੇਟੀ ਵਿੱਚ ਪੂਰੀ ਮਦਦ ਕਰਾਂਗੇ ਜੀ, ਉਹਨੂੰ?
ਹਾਂਜੀ, ਉਹ ਵੀ ਸਾਡੇ ਭਰਾ ਨੇ ਜੀ, ਰਿਸਪੈਕਟ ਯੋਗ ਨੇ। ਤੁਸੀਂ ਲਾਲਕਾ ਜੀ ਦੀ ਗੱਲ ਕਰਦੇ ਹੋ ਮੈਨੂੰ ਲੱਗਦਾ ਹਾਂਜੀ, ਉਹ ਵੀ ਭਰਾ ਨੇ ਵੀਰੇ ਆਪਣੇ, ਉਹ ਜ਼ਮੀਨੀ ਤੌਰ ਤੇ ਜੁੜੇ ਹੋਏ ਨੇ ਸਾਰੀ ਸ਼ਹਿਰ ਭਾਦਸੋਂ ਨਾਲ, ਕਿ ਉਹਨਾਂ ਦੇ ਵਿੱਚ ਜਨੂੰਨ ਹੈ ਇੱਕ ਕੰਮ ਕਰਨ ਦਾ।
ਜੀ ਸਰ, ਜੀ ਸਰ।
ਜੇ ਆਪਾਂ ਇੱਕ ਮਿਸ ਕਾਲ ਵੀ ਨੇ, ਮੈਂ ਤਾਂ ਅੱਜ ਤੱਕ ਦੇਖਿਆ ਵੀ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਨੇ ਤਾਂ ਉਹ ਇੱਕ ਮਿਸ ਕਾਲ ਤੇ ਹਰ ਇੱਕ ਬੰਦੇ ਦਾ, ਚਾਹੇ 11 ਦੇ 11 ਵਾਰਡ ਜੋ ਕਿਤੋਂ ਵੀ ਬੁਲਾ ਲਓ, ਉਹ ਬੰਦੇ ਆ ਕੇ ਇੱਕ ਸਕਿੰਟ 'ਚ ਖੜ ਜਾਂਦੇ ਨੇ ਜੀ।
ਜਿਵੇਂ ਸਰ ਇੱਕ BJP ਦੇ ਆਗੂ ਨੇ ਸੁਦਰਸ਼ਨ ਦੇ ਘਰੋਂ ਉਹਨਾਂ ਦੇ ਘਰ ਦੇ ਜਿੱਤੇ ਨੇ ਜੀ, ਉਹਨਾਂ ਨੂੰ ਕਿਵੇਂ ਦੇਖਦੇ ਹੋ ਸਰ?
ਹਾਂਜੀ, ਉਹਨਾਂ ਨੂੰ ਵੀ ਸਾਡੀ ਵੱਲੋਂ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਮੁਬਾਰਕ ਉਹਨਾਂ ਨੂੰ। ਅੰਕਲ ਜੀ ਨੇ ਸਾਡੇ ਰਿਸਪੈਕਟ ਯੋਗ ਨੇ, ਬਹੁਤ ਵਧੀਆ ਇਨਸਾਨ ਨੇ ਜੀ ਉਹ।
ਤੇ ਸਰ ਜਿਵੇਂ ਹੁਣ ਕਮੇਟੀ ਦੀ ਤਿਆਰੀ ਚੱਲ ਰਹੀ ਹੈ, ਕਿੰਨੇ ਕੁ ਦਿਨ ਵਿੱਚ MLA ਸਾਹਿਬ ਵੱਲੋਂ ਭਾਦਸੋਂ ਨੂੰ ਪ੍ਰਧਾਨ ਦਿੱਤਾ ਜਾਊਗਾ ਜੀ?
ਇਹ ਜੀ ਅਸੀਂ ਕਹਿ ਨਹੀਂ ਸਕਦੇ, ਇਹ ਸਰਕਾਰ ਦੀਆਂ ਜੋ ਵੀ ਸਿਸਟਮ ਆ ਜੀ, ਉਹ ਸਰਕਾਰ ਵੱਲੋਂ ਹੀ ਹੋਣਾ। ਗੁਰਦੇਵ ਸਿੰਘ ਦੇਵਮਾਨ ਜੀ MLA ਸਾਡੇ ਵੱਡੇ ਭਰਾ, ਉਹ ਵਧੀਆ ਇਨਸਾਨ ਚੁਣ ਕੇ ਹੀ ਲਾਣਗੇ ਜੋ ਸ਼ਹਿਰ ਦਾ ਵਿਕਾਸ ਕਰੇ, ਇਮਾਨਦਾਰੀ ਨਾਲ ਖੜੇ। ਤੇ ਦੂਸਰੀ ਗੱਲ ਇਹ ਆ ਤੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਜਿਨ੍ਹਾਂ ਨੂੰ ਵੀ ਉਹ ਜਿਨ੍ਹਾਂ ਦੇ ਸਿਰ ਤੇ ਤਾਜ ਬਣੂਗਾ ਤੇ ਸਾਡੇ ਰਿਸਪੈਕਟ ਯੋਗ ਹੋਣਗੇ, ਅਸੀਂ ਦਿਲੋਂ ਉਹਨਾਂ ਦਾ ਧੰਨਵਾਦ ਕਰਾਂਗੇ ਤੇ ਉਹਨਾਂ ਦੀ ਫੁੱਲ ਮਦਦ ਕਰਾਂਗੇ ਜੀ।
ਜਿਵੇਂ ਸਰ ਗੁਰਦੀਪ ਸਿੰਘ ਦੀਪਾ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੇ ਬਹੁਤ ਮਿਹਨਤ ਕਰੀ ਹੈ, ਉਹਨਾਂ ਨੂੰ ਕਿਵੇਂ ਦੇਖਦੇ?
ਉਹ ਤਾਂ ਜੀ ਸਾਡੇ ਵੱਡੇ ਭਰਾ ਨੇ, ਦੀਪਾ ਸਾਡਾ ਭਰਾ ਵੱਡਾ, ਕਿਉਂਕਿ ਉਹ ਸਾਰਿਆਂ ਦਾ ਹਰਮਨ ਪਿਆਰਾ ਭਰਾ ਏ। ਤਲਵੋ ਜਿਵੇਂ ਧਰੂ ਤਾਰਾ ਨਹੀਂ ਹੁੰਦਾ ਜੀ, ਐਦਾਂ ਦਾ ਸਾਡਾ ਭਰਾ ਏ। ਉਹ ਬਹੁਤ ਰਿਸਪੈਕਟ ਯੋਗ ਬੰਦਾ ਏ। ਸ਼ਹਿਰ ਦਾ ਕੋਈ ਵੀ ਮੁੱਦਾ ਹੋਵੇ, ਉਹ ਪਹਿਲ ਦੇ ਆਧਾਰ ਤੇ ਖੜਦਾ। ਮੈਂ ਤਾਂ ਬਹੁਤ ਗੱਲੀ ਐਦਾਂ ਦੇਖਿਆ ਵੀ ਸਾਡਾ ਭਰਾ ਰਾਤ ਨੂੰ 1-1, 2-2 ਵਜੇ ਤੱਕ ਮਿਹਨਤ ਕਰਦਾ ਹੈ। ਜਿਵੇਂ ਕਿ ਇੱਥੇ ਪਿੱਛੇ ਜਿਹੇ ਅੱਗ ਲੱਗਦੀ, ਮੇਰਾ ਭਰਾ ਮੈਂ ਕਹਿੰਦਾ 2-1:30 ਵਜੇ ਤੱਕ ਉੱਥੇ ਉਹਨਾਂ ਨਾਲ ਵਿਚਾਰਾ ਖੜਾ ਰਿਹਾ। ਮੈਂ ਵੀ ਗਿਆ ਸੀ, ਮੈਨੂੰ ਵੀ ਦੇਖ ਕੇ ਬੜਾ ਗਰਵ ਹੋਇਆ ਵੀ ਸਾਡਾ ਭਰਾ ਸਾਡੇ ਨਾਲ ਜੁੜ ਕੇ ਚੱਲ ਰਿਹਾ ਜੀ।
ਜਿਵੇਂ ਸਰ ਸ਼ੈਂਕੀ ਜੀ ਦੇ ਮਾਤਾ ਜੀ ਜਿੱਤੇ ਨੇ, ਸ਼ੈਂਕੀ ਜੀ ਵੀ ਬਹੁਤ ਸਮਾਜ ਸੇਵਕ ਬੰਦੇ ਨੇ ਜੀ।
ਵੀ ਜੀ ਉਹ ਤਾਂ ਗੱਲ ਇਹ ਆ, ਦੇਖੋ ਜੀ, ਇਹ ਤੁਹਾਨੂੰ ਮੈਂ ਹੁਣ ਪਹਿਲਾਂ ਗੱਲ ਬੋਲ ਚੁੱਕਿਆ ਜੀ ਵੀ ਜਿਹੜੇ ਵੀ ਜਿੰਨੇ ਚਿਹਰੇ ਆਏ ਨੇ ਆਮ ਆਦਮੀ ਪਾਰਟੀ ਵਿੱਚੋਂ, ਇਹ ਸਾਰੇ ਹੀ ਰਿਸਪੈਕਟ ਯੋਗ ਨੇ, ਕੰਮ ਕਰਨ ਵਾਲੇ ਬੰਦੇ ਨੇ। ਇਹਨਾਂ ਦੇ ਇੱਕ ਨਾ ਦਿਲ ਦੇ ਵਿੱਚ ਅੱਗ ਆ ਵੀ ਅਸੀਂ ਸ਼ਹਿਰ ਦਾ ਕੁਛ ਨਾ ਕੁਛ ਵਿਕਾਸ ਕਰਕੇ ਦਿਖਾਈਏ।
ਤੇ ਸਰ ਲੱਗਦਾ ਵੀ ਆਉਣ ਵਾਲੇ ਪਹਿਲੇ ਮਹੀਨੇ ਵਿੱਚ ਕੋਈ ਵਧੀਆ ਧਮਾਕਾ ਪਾ ਸਕਦੀ ਹੈ ਕਮੇਟੀ ਜੀ?
ਹਾਂਜੀ ਬਿਲਕੁਲ, ਉਹ ਤਾਂ ਦੇਖੋ ਜੀ ਸਰਪ੍ਰਾਈਜ਼ ਆ, ਭਰਾ ਨੇ ਸਾਡੇ ਸਾਰੇ, ਅਸੀਂ ਮੀਟਿੰਗ ਹੋਣੀ ਆ ਤਾਂ ਬਹੁਤ ਵਧੀਆ ਹੋ ਸਕਦਾ ਜੀ। ਵੀ ਜਿਵੇਂ ਗੁਰਦੇਵ ਸਿੰਘ ਦੇਵ ਮਾਨ ਜੀ ਕਹਿੰਦੇ ਨੇ ਵੀ ਜਿਹੜਾ ਵਾਅਦਾ ਕਰਤਾ ਉਹ 'ਤੇ ਖੜਦੇ ਨੇ, ਜਿਵੇਂ ਕਿ CCTV ਕੈਮਰੇ, ਇੱਧਰ ਜੀ ਆਪਣੇ ਕਮਿਊਨਿਟੀ ਫਾਰਮ ਬਣਾਤਾ ਜੀ ਵਿਆਹ ਸ਼ਾਦੀਆਂ ਵਾਸਤੇ। ਤੇ ਦੂਸਰੀ ਗੱਲ, ਤੁਸੀਂ ਜਾ ਕੇ ਕਮੇਟੀ ਵਿੱਚ ਦੇਖੋ ਕਿੰਨਾ ਵਿਕਾਸ ਹੋਇਆ ਪਿਆ। ਪਹਿਲਾਂ ਕੋਈ ਇੱਦਾਂ ਦੀ ਮਸ਼ੀਨ ਨਹੀਂ ਸੀ, ਹੁਣ ਜਿੰਨੇ ਵੀ 16 ਜਾਂ 17 ਮੁੰਡੇ ਵੀ ਕੀਤੇ ਨੇ ਉਹਨਾਂ ਨੇ ਪੱਕੇ, ਉਹ ਪਰਮਾਤਮਾ ਇੱਕ ਇੱਕ ਪੱਕੇ ਹੀ ਮੰਨੋ ਸਮਝੋ ਤੁਸੀਂ ਉਹਨਾਂ ਨੂੰ, ਉਹਨਾਂ ਦੀ ਮਤਲਬ ਬੜੇ ਖੁਸ਼ ਨੇ ਗੁਰਦੇਵ ਸਿੰਘ ਦੇਵ ਮਾਨ ਜੀ ਭਰਾ ਨੇ ਸਾਡੇ। ਹੋਰ ਦੋ ਸਰਕਾਰਾਂ, ਤਿੰਨ ਸਰਕਾਰ ਆ ਗਈਆਂ, ਕਿਸੇ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ। ਉਹ ਸਾਰੇ ਬੰਦੇ ਖੁਸ਼ ਨੇ ਜੀ, ਉਹਨਾਂ ਨੇ ਕਰਕੇ ਦਿਖਾਇਆ, ਇਹ ਉਹਨਾਂ ਦੇ ਹੱਥੋਂ ਹੀ ਹੋਣਾ ਸੀਗਾ ਜੀ।
ਹੋਰ ਸਰ ਭਾਦਸੋਂ ਵਾਸੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਸਾਡੇ ਭਾਦਸੋਂ ਵਾਸੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਸਾਰੀ ਜ਼ਿੰਦਗੀ ਇਹਨਾਂ ਦਾ ਮੈਂ ਰਿਣੀ ਰਹੂੰਗਾ, ਜੋ ਕਿ ਅਸੀਂ ਇਨਸਾਨ ਇੱਦਾਂ ਦੇ ਆ। ਗੁਰਦੇਵ ਸਿੰਘ ਦੇਵ ਮਾਨ ਜੀ ਇੱਦਾਂ ਕਹਿੰਦੇ ਨੇ ਕਿ ਤੇਰੇ ਪੱਲੇ ਸੱਚ ਤਾਂ ਕੋਠੇ ਹੋ ਕੇ ਨੱਚ। ਕਿਸੇ ਦੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ, ਭਰਾ ਨੇ ਸਾਡੇ ਵੱਡੇ, ਕਿਉਂਕਿ ਸਾਰੇ ਸ਼ਹਿਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਰਿਸਪੈਕਟ ਯੋਗ ਨੇ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਭਰਾ, ਸਾਡੇ ਬਜ਼ੁਰਗ, ਜਿਨ੍ਹਾਂ ਨੇ ਹਿੱਕ ਠੋਕ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਚੱਲੇ ਨੇ, ਭਰਾ ਨੇ ਸਾਡੇ, ਜਿਨ੍ਹਾਂ ਨੇ ਰਿਪੋਰਟਰਾਂ ਸਪੋਰਟਰਾਂ ਨੇ ਸਾਨੂੰ ਇੱਕ ਇੱਕ ਵੋਟ ਪਾਈ ਆ, ਅਸੀਂ ਉਹਨਾਂ ਦੀ ਇੱਕ ਇੱਕ ਵੋਟ ਦੇ ਸਾਰੀ ਜ਼ਿੰਦਗੀ ਰਿਣੀ ਰਹਾਂਗੇ ਜੀ।